ਜੇ ਤੁਸੀਂ ਵਿਆਖਿਆ ਕਰਨ ਲੱਗ ਜਾਓ ਨਾ, reetan naal preetan ਪਹਿਲੇ ਟਾਈਟਲ ਗੀਤ ਤੋਂ ਲੈ ਕੇ ਉਹਦੇ ਅਖੀਰਲੇ ਗੀਤ ਤੱਕ, ਮੈਨੂੰ ਲੱਗਦਾ ਸਾਨੂੰ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਊਗਾ ਉਹਦੀ ਜੇ ਆਪਾਂ ਵਿਆਖਿਆ ਕਰਨ ਲੱਗ ਜਾਈਏ।
reetan ਨਾਲ preeta
ਬੜਾ ਕੁਛ ਸਾਡਾ ਕਿੰਨਾ ਅਮੀਰ ਵਿਰਸਾ ਗਾ, ਅੱਖਾਂ ਭਰ ਆਉਂਦੀਆਂ ਨੇ ਕਈ ਵਾਰ ਤਾਂ। ਉਹ ਮੈਮ ਨੇ, ਸਤਵੰਤ ਜੀ ਨੇ ਜਦੋਂ ਜਿਹੜਾ ਗੀਤ ਗਾਇਆ ਨਾ ਸਾਡਾ ਚਿੜੀਆਂ ਦਾ ਚੰਬਾ, ਹਨਾ, ਉਹ ਅੰਦਰ ਤੱਕ ਹਿਲਾ ਗਿਆ।
ਚੰਬਾ
ਕੱਲੇ ਕੱਲੇ ਸ਼ਬਦ ਦੇ ਵਿੱਚ ਬਹੁਤ ਕੁਝ ਸਮੋਇਆ ਹੋਇਆ ਗਾ। ਇਹੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨੂੰ ਦੱਸਣ ਦਾ ਸਭ ਤੋਂ ਵੱਡਾ ਉਪਰਾਲਾ ਕੀਤਾ ਗਿਆ ਇਹਦੇ ਵਿੱਚ। ਖਾਸ ਕਰਕੇ ਜਦੋਂ ਕੁੜੀ ਦੀ ਵਿਦਾਈ ਹੋਈ ਸੀ ਨਾ, ਇੰਨਾ ਜ਼ਿਆਦਾ ਅਸੀਂ ਆਫ ਕੈਮਰਾ ਰੋਏ, ਬਹੁਤ ਜ਼ਿਆਦਾ, ਮਤਲਬ ਕਿ ਸਾਡੇ ਸਾਰਿਆਂ ਦੇ ਨਾ ਚਿਹਰੇ ਤੇ ਬਰਾਗ ਸੀ, ਸੱਚੀ ਮੁੱਚੀ ਰੋਏ ਅਸੀਂ, ਘੰਟਿਆਂ ਬੱਧੀ ਸਾਡੇ ਚਿਹਰੇ ਤੋਂ ਬਰਾਗ ਨਹੀਂ ਗਿਆ। ਜਿੱਦੇ ਜਿਵੇਂ ਦੂਸਰੇ ਪਾਸੇ ਮੁੰਡਿਆਂ ਵਾਲੇ ਘਰ ਹਨਾ ਪਾਣੀ ਵਾਰਨ ਦੀਆਂ ਰਸਮਾਂ ਹੋ ਰਹੀਆਂ ਨੇ, ਕਿੰਨੀਆਂ ਖੂਬਸੂਰਤ ਨੇ, ਜਾਂ ਉੱਧਰ ਨਾਨਕਿਆਂ ਦਾਦਕੀਆਂ ਸਿੱਠਣੀਆਂ ਦੇ ਰਹੀਆਂ ਨੇ, ਕਿੰਨਾ ਚੰਗਾ ਲੱਗਦਾ। ਇੱਕ ਪਾਸੇ ਨਾਨਕੇ ਦਾਦਕੀਆਂ ਬੈਠੀਆਂ ਨੇ, ਇੱਕ ਪਾਸੇ ਦਾਦਕੀਆਂ, ਇੱਕ ਪਾਸੇ ਨਾਨਕਿਆਂ, ਔਰ ਇੰਨੇ ਸੋਹਣੇ ਤਰੀਕੇ ਨਾਲ ਇੱਕ ਦੂਜੇ ਨੂੰ ਸਿੱਠਣੀਆਂ ਦੇ ਰਹੀਆਂ ਨੇ।
ਦਾਦਕੇ ਨਾਨਕੇ
ਇਸ ਵੈਬ ਸੀਰੀਜ਼ ਦੇ ਵਿੱਚ ਹਰ ਇੱਕ ਚੀਜ਼ ਨੂੰ ਬੜੀ ਬਰੀਕੀ ਦੇ ਨਾਲ ਦਿਖਾਇਆ ਗਿਆ।
ਹੂੰ
ਉਹਦੇ ਕਰਨ ਦੇ ਢੰਗ ਕੀ ਨੇ, ਕੀ ਕਿੱਦਾਂ ਦਾ ਮਾਹੌਲ ਸਿਰਜਿਆ ਜਾਂਦਾ, ਕਿੱਦਾਂ ਦਾ ਉਹ ਸਾਰੀ ਆਲਾ ਦੁਆਲਾ ਉਹਦਾ ਕੀ ਹੁੰਦਾ ਸੀ ਨਾ। ਪੈਂਹਠ ਰਸਮਾਂ ਨੇਗੀਆਂ, ਦੇਖੋ ਪੈਂਹਠ ਰਸਮਾਂ ਦਾ ਵੱਖਰਾ ਵੱਖਰਾ ਤਰੀਕਾ, ਵੱਖਰੀ ਵੱਖਰੀ ਟਿਊਨ ਤੇ ਬਖੂਬੀ ਜਿਹੜੀ ਇਸ ਫਿਲਮ ਦੇ ਵਿੱਚ ਦਿਖਾਈ ਗਈ ਹੈ ਜੀ, ਹਨਾ। ਲੋਕਾਂ ਨੂੰ ਦੱਸਣਾਗਾ ਵੀ ਇਹ ਸਾਡੇ ਰੀਤੀ ਰਿਵਾਜ ਕੀ ਹੁੰਦੇ ਸੀਗੇ, ਕਿੱਡੀ ਵੱਡੀ ਸਾਡੇ ਮੈਮ ਹੋਰਾਂ ਦੀ ਕਿੰਨੀ ਜ਼ਿਆਦਾ ਮਿਹਨਤ ਇਹਦੇ ਉੱਤੇ, ਹਨਾ।
ਰੀਤੀ ਰਿਵਾਜ।
ਤੇ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਹੈ ਇੱਕ ਬਹੁਤ ਵੱਡਾ, ਹਨਾ। ਉਹਨਾਂ ਨੇ ਪਹਿਲਾਂ ਆਪਣੀਆਂ ਦਾਦੀਆਂ ਪੜਦਾਦੀਆਂ ਨੂੰ ਦੇਖਿਆ, ਨਾਨੀਆਂ ਨੂੰ ਦੇਖਿਆ, ਆਪਣੀਆਂ ਮਾਤਾ ਨੂੰ ਦੇਖਿਆ, ਫਿਰ ਉਹਨਾਂ ਨੇ ਸਾਰੀ ਚੀਜ਼ ਆਪ ਹੰਢਾਈ ਹੈ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਜੀ। ਮੈਂ ਵਿਸ਼ਾਖਾ Rozana Spokesman ਤੋਂ ਤੁਹਾਡਾ ਸਵਾਗਤ ਕਰਦੀ ਹਾਂ। ਜੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰੀਏ ਤਾਂ ਅਸੀਂ ਨਹੀਂ ਭੁੱਲ ਸਕਦੇ ਵੀ Pal Samaon ਜੀ, ਉਹਨਾਂ ਦਾ ਨਾਂ ਸਭ ਤੋਂ ਪਹਿਲਾਂ ਜ਼ੁਬਾਨ ਤੇ ਆਉਂਦਾ ਹੈ। ਸਾਡੇ ਪੰਜਾਬ ਦੇ ਸੱਭਿਆਚਾਰ ਨੂੰ, ਪੰਜਾਬ ਦੇ ਕਲਚਰ ਨੂੰ ਅੱਗੇ ਵਧਾਉਂਦੇ ਨੇ। ਇਹੋ ਜਿਹੇ ਕਨਸੈਪਟ ਲੈ ਕੇ ਇੱਕ ਵੈਬ ਸੀਰੀਜ਼ ਵੀ ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ, reetan naal preetan। ਆਈਏ ਉਹਨਾਂ ਨਾਲ ਗੱਲ ਕਰਦੇ ਹਾਂ ਤੇ ਤੁਹਾਨੂੰ ਵੀ ਦੱਸਦੇ ਹਾਂ ਉਹਨਾਂ ਦਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ,
ਕਿੱਦਾਂ ਦਾ ਰਿਹਾ ਐਕਸਪੀਰੀਅੰਸ ਰੀਤਾ ਤੇ ਪ੍ਰੀਤਾ ਨਾਲ?
ਬਹੁਤ ਅੱਛਾ ਰਿਹਾ ਜੀ, ਬਹੁਤ ਜ਼ਿਆਦਾ ਵਧੀਆ ਰਿਹਾ, ਕਿਉਂਕਿ ਉਹ ਸਾਡੀ ਗੁਰੂ ਮਾਂ ਡਾਕਟਰ ਪ੍ਰਭ ਸ਼ਰਨ ਕੌਰ ਸਿੱਧੂ ਜੀ ਦਾ ਡ੍ਰੀਮ ਪ੍ਰੋਜੈਕਟ ਸੀ ਤੇ ਅਸੀਂ ਬੜੀ ਰੂਹ ਨਾਲ ਕੰਮ ਕਰਿਆ ਔਰ ਬੜੀ ਰੂਹ ਨਾਲ ਉਹਨੂੰ ਤਿਆਰ ਕਰਿਆ ਤੇ ਇੰਨਾ ਜ਼ਿਆਦਾ ਸਕੂਨ ਮਿਲਿਆ। ਤੇ ਹੁਣ ਉਹ ਚੌਦਾਂ ਤਰੀਕ ਨੂੰ ਚੌਪਾਲ 'ਤੇ ਰਿਲੀਜ਼ ਹੋ ਚੁੱਕੀ ਹੈ ਤੇ ਉਹਦੇ ਵਿੱਚ ਬਹੁਤ ਸੋਹਣਾ ਸੁਨੇਹਾ ਸਾਡੇ ਮੈਮ ਨੇ ਦਿੱਤਾ ਗਾ, ਹੈ ਨਾ।
ਚੌਪਾਲ ਤੇ ਰਿਲੀਜ਼ ਹੋ ਚੁੱਕੀ ਹੈ।
ਉਹ ਆਪਣੇ ਸੱਭਿਆਚਾਰ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਨਹੀਂ ਕਰੀ ਗਈ। ਜਿੱਦਾਂ ਦੇ ਸਾਡੇ ਗੀਤ ਗਾਏ ਜਾਂਦੇ ਸੀ, ਬੋਲੀਆਂ ਪਾਈਆਂ ਜਾਂਦੀਆਂ ਸੀ, ਦੋਹੇ ਲਾਏ ਜਾਂਦੇ ਸੀ, ਉਹਨਾਂ ਸਾਰੀਆਂ ਚੀਜ਼ਾਂ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਪੇਸ਼ ਕੀਤਾ ਗਿਆ ਗਾ। ਤੇ ਅੱਜ ਤੋਂ ਸੱਠ ਪੈਂਹਠ ਸਾਲ ਪੁਰਾਣੀਆਂ ਪੁਰਾਣੇ ਸਮੇਂ ਦੀ ਗੱਲ ਨੂੰ ਬਹੁਤ ਸੋਹਣੇ ਤਰੀਕੇ ਨਾਲ, ਮੈਂ ਕਹੂੰਗਾ ਵੀ ਕੁੱਜੇ 'ਚ ਸਮੁੰਦਰ ਉਹਨਾਂ ਨੇ ਬੰਦ ਕਰਿਆ ਹੈਗਾ।
ਸੱਠ
ਸੋ ਬਹੁਤ ਚੰਗਾ ਲੱਗਿਆ।
ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਤੁਹਾਡੇ ਵਿਆਹ ਦੀਆਂ। ਤੇ ਤੁਸੀਂ ਵਿਆਹ ਵੀ ਬਿਲਕੁਲ ਪੰਜਾਬੀ ਸੱਭਿਆਚਾਰ ਵਾਂਗ ਕੀਤਾ ਹੈ।
ਸ਼ੁਕਰੀਆ ਜੀ।
ਅਸੀਂ ਸਾਰੇ ਲਾਈਵ ਦੇਖਿਆ ਸੀ ਵਿਆਹ ਤੁਹਾਡਾ ਵੀ, ਸਾਰੇ ਜਿਵੇਂ ਹਾਥੀ ਘੋੜੇ, ਸਾਰੇ ਸਾਰੇ ਪੰਜਾਬ ਦੇ ਰੀਤੀ ਰਿਵਾਜ ਤੁਸੀਂ ਕੀਤੇ ਆ, ਵੀ ਇੱਕ ਅੱਗੇ ਦੀ ਜਨਰੇਸ਼ਨ ਲਈ ਨਾ ਇੱਕ ਮਿਸਾਲ ਰੱਖਤੀ ਹੈ ਵੀ ਜੇ ਵਿਆਹ ਕਰਾਉਣਾ ਹੈ ਪੰਜਾਬ 'ਚ ਤਾਂ ਇਹੋ ਜਿਹਾ ਕਰਾਉਣਾ ਹੈ।
ਉਹਦੇ ਵਿੱਚ ਨਾ ਸਾਡੀ ਇਹ ਫਿਲਮ ਉਦੋਂ ਰਿਲੀਜ਼ ਨਹੀਂ ਹੋਈ ਸੀ ਵੈਬ ਸੀਰੀਜ਼।
ਹਾਂਜੀ।
ਜੇ ਕਿਤੇ ਰਿਲੀਜ਼ ਹੋਈ ਹੁੰਦੀ ਨਾ ਤੇ ਸ਼ਾਇਦ ਅਸੀਂ ਇਹ ਸਾਰੀ ਦੀ ਸਾਰੀ ਜਿਹੜੀ ਵੈਬ ਸੀਰੀਜ਼ ਅਸੀਂ ਬਣਾਈ ਹੈ ਤਾਂ ਅਸੀਂ ਉਹਨਾਂ ਉਹਨੂੰ ਪ੍ਰੈਕਟੀਕਲ ਦਿਖਾਉਣਾ ਸੀ ਲੋਕਾਂ ਨੂੰ, ਹਨਾ, ਪਰ ਉਹ ਰਿਲੀਜ਼ ਨਹੀਂ ਹੋਈ ਸੀ।
ਪ੍ਰੈਕਟੀਕਲ ਦੇਖੋ,
ਬਹੁਤੀਆਂ ਚੀਜ਼ਾਂ ਅਸੀਂ ਆਫ ਕੈਮਰਾ ਰੱਖੀਆਂ ਤੇ ਜਿਹੜੇ ਵਿਆਹ ਨੇ ਸਾਡੇ ਹੁਣ ਸੁੰਗੜ ਗਏ, ਹਨਾ, ਤੇ ਇੱਕ ਦੋ ਦਿਨ ਦੇ ਰਹਿ ਗਏ, ਹਨਾ, ਘੰਟਿਆਂ ਦੇ ਰਹਿ ਗਏ, ਹਨਾ।
ਘੰਟਿਆਂ ਦੇ ਰਹੇ,
ਪਰ ਮੇਰਾ ਵਿਆਹ ਹੋਇਆ ਸੀ ਜਿਹੜਾ ਉਹ ਪ੍ਰੋਪਰ, ਹਾਂ, ਮਤਲਬ ਕਿ ਪੂਰਾ ਅਸੀਂ ਉਹਨਾਂ ਨੂੰ ਛੱਬੀ ਦਿਨ ਚੱਲਿਆ, ਹਨਾ, ਤੇ ਉਹਦੇ ਵਿੱਚ ਹਰ ਇੱਕ ਚੀਜ਼ ਨੂੰ ਬ ਬਖੂਬੀ ਦਿਖਾਇਆ ਗਿਆ, ਹਨਾ, ਲੋਕਾਂ ਨੂੰ ਸੁਨੇਹਾ ਦਿੱਤਾ ਗਿਆ ਵੀ ਅਸਲ ਵਿਆਹ ਸਾਡੇ ਇੱਦਾਂ ਹੁੰਦੇ ਸੀ।
ਪੂਰਾ ਦਿਨ ਚੱਲਿਆ ਸੀ, ਮੈਂ ਦੇਖਿਆ ਸੀ। ਸਾਡੇ ਅੰਦਰ
ਦੇਖਣ 'ਚ ਬਹੁਤ ਮਹਿੰਗਾ ਲੱਗਿਆ, ਦੇਖਣ 'ਚ ਬੜਾ ਕੁਛ ਲੱਗਿਆ, ਪਰ ਬਹੁਤ ਸਸਤਾ ਸੀ।
ਸਸਤਾ ਸੀ।
ਹਾਂਜੀ, ਸੋ ਇਹ ਅਸੀਂ ਪੰਜਾਬੀ ਮਾਂ ਬੋਲੀ ਦੀ, ਪੰਜਾਬੀ ਸੱਭਿਆਚਾਰ ਦੀ ਵਿਰਾਸਤ ਦੀ ਜੇ ਗੱਲ ਕਰਨ ਲੱਗੇ ਤਾਂ ਮੈਨੂੰ ਲੱਗਦਾ ਪ੍ਰੈਕਟੀਕਲ ਸਾਨੂੰ ਆਪਣੇ ਆਪ 'ਤੇ ਹੰਢਾਉਣੇ ਚਾਹੀਦੇ ਨੇ। ਮੈਂ ਤਾਂ ਹਮੇਸ਼ਾ ਵੀ ਭਾਵੇਂ ਗਿੱਧਾ ਹੋਇਆ, ਭਾਵੇਂ ਤੀਆਂ ਦੇ ਮੇਲੇ ਹੋਣ, ਭਾਵੇਂ ਵਿਆਹ ਹੋਣ, ਅਸੀਂ ਆਪਣੇ ਆਪ ਉੱਤੇ ਹੰਢਾਇਆ ਅਤੇ ਉਹਨੂੰ ਪ੍ਰੈਕਟੀਕਲ ਦਿੱਤਾ ਅਤੇ ਪਹਿਲਾਂ ਆਪਣੇ ਘਰਾਂ ਤੋਂ ਸ਼ੁਰੂ ਕੀਤਾ, ਫਿਰ ਅਸੀਂ ਉਹਦੀ ਬਾਹਰ ਗੱਲ ਕਰੀਏ।
ਫਿਰ ਅਸੀਂ ਹਾਂ ਤਾਂ ਹੀ ਅੱਗੇ ਮਤਲਬ ਜਨਰੇਸ਼ਨ ਨੂੰ ਪਤਾ ਲੱਗੂਗਾ ਵੀ ਤੁਸੀਂ ਆਪਣੇ ਆਪ 'ਤੇ ਸ਼ੁਰੂ ਕੀਤਾ, ਫਿਰ ਅੱਗੇ ਦੀ ਜਨਰੇਸ਼ਨ ਨੂੰ ਆਊਗਾ ਵੀ ਹਾਂ ਵੀ ਉਹਨਾਂ ਨੇ ਕਰਿਆ ਤਾਂ ਅਸੀਂ ਵੀ ਕਰਾਂਗੇ ਅੱਗੇ ਜਾ ਕੇ।
ਹਾਂਜੀ, ਬਿਲਕੁਲ ਜੀ, ਬਿਲਕੁਲ
ਹੁਣ ਜੇ ਮਤਲਬ ਜੇ ਪੰਜਾਬ ਦੇ ਰੀਤਾਂ ਦੀ ਗੱਲ ਕਰੀਏ ਤਾਂ ਤੁਸੀਂ ਆਪਣੇ ਵਿਆਹ 'ਚ ਪੂਰਾ ਦਿਖਾਇਆ ਰੀਤਾਂ ਦੇ, ਅਤੇ ਹੁਣ ਜੇ ਵੈਬ ਸੀਰੀਜ਼ ਦੀ ਗੱਲ ਕਰੀਏ ਉਸ 'ਚ ਵੀ ਪੂਰਾ ਦਿਖਾਇਆ।
ਜੀ। ਅਤੇ ਇਹਦੇ ਵਿੱਚ ਦੇਖੋ ਪੈਂਹਠ ਰਸਮਾਂ ਨੇ ਜਿਹੜੀਆਂ ਮੈਮ ਨੇ ਬੜੀਆਂ ਬਖੂਬੀ ਦਿਖਾਈਆਂ ਨੇ, ਹੈ ਨਾ। ਬਹੁਤਿਆਂ ਨੂੰ ਪਤਾ ਨਹੀਂ ਹੁੰਦਾ, ਅੱਜ ਕੱਲ੍ਹ ਤਾਂ ਦੋ ਚਾਰ ਰਸਮਾਂ ਹੀ ਰਹਿ ਗਈਆਂ ਨਾ, ਆਪਾਂ ਜਾਗੋ ਕੱਢ ਲੈਂਦੇ ਹਾਂ ਜਾਂ ਹੈਲਦੀ ਮਹਿੰਦੀ ਹੋ ਗਈ, ਹਾਂ, ਉਹਦਾ ਵੀ ਮਤਲਬ ਕਿ ਆਪਾਂ ਨਾਂ ਕੁਛ ਹੋਰ ਹੀ ਦੇ ਦਿੰਦੇ ਹਾਂ, ਹੈ ਨਾ।
ਹੂੰ ਹਾਂ, ਹਲਦੀ ਮਹਿੰਦੀ ਹੋ ਗਈ ਅਤੇ ਜਾਗੋ ਕੱਢ ਲਈ, ਬਸ ਹੋ ਗਿਆ।
ਉੱਥੇ ਆਪਾਂ ਲਿ ਲਿਖਿਆ ਪਿਆ ਹੁੰਦਾ ਗਾ, ਲਿਖਿਆ ਪਿਆ ਹੁੰਦਾ ਹਲਦੀ ਰਸਮ ਕੋਈ ਹੋਰ ਹੁੰਦੀ ਆ, ਲਿਖਿਆ ਹਲਦੀ ਹੁੰਦਾ ਰਸਮ ਕੁਛ ਹੋਰ ਹੁੰਦੀ, ਲਿਖਿਆ ਮਹਿੰਦੀ ਹੁੰਦਾ ਰਸਮ ਕੁਛ ਹੋਰ ਹੋ ਰਹੀ ਹੁੰਦੀ ਹੈ ਨਾ।
ਹ ਹਲਦੀ ਸੈਰੇਮਨੀ, ਹਲਦੀ ਸੈਰੇਮਨੀ ਵਾ
ਇਹ ਤਰ੍ਹਾਂ ਤਰ੍ਹਾਂ ਦੇ, ਕਿਉਂਕਿ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਹੈ ਇਹਨਾਂ ਨੂੰ ਕਿਵੇਂ ਪਤਾ ਲੱਗੂਗਾ? ਇਸ ਫਿਲਮ ਦੇ ਵਿੱਚ, ਇਸ ਵੈਬ ਸੀਰੀਜ਼ ਦੇ ਵਿੱਚ ਹਰ ਇੱਕ ਚੀਜ਼ ਨੂੰ ਬੜੀ ਬਰੀਕੀ ਦੇ ਨਾਲ ਦਿਖਾਇਆ ਗਿਆ।
ਹੂੰ
ਉਹਦੇ ਕਰਨ ਦੇ ਢੰਗ ਕੀ ਨੇ, ਕੀ ਕਿੱਦਾਂ ਦਾ ਮਾਹੌਲ ਸਿਰਜਿਆ ਜਾਂਦਾ, ਕਿੱਦਾਂ ਦਾ ਉਹ ਸਾਰੀ ਆਲਾ ਦੁਆਲਾ ਉਹਦਾ ਕੀ ਹੁੰਦਾ ਸੀ ਨਾ, ਕਿਹਦੀ ਕਿਹਦੀ ਉਹਦੇ ਵਿੱਚ ਕੌਣ ਕੌਣ ਉਹਦੇ ਵਿੱਚ ਸ਼ਾਮਲ ਹੁੰਦੇ ਸੀਗੇ, ਹੈ ਨਾ, ਕਿੱਦ ਕਿਸ ਤਰ੍ਹਾਂ ਦੇ ਉਹ ਗੀਤ ਗਾਏ ਜਾਂਦੇ ਸੀ, ਉਹਨਾਂ ਨੂੰ ਗਾਉਣ ਦਾ ਢੰਗ ਕੀ ਸੀਗਾ।
ਸ਼ਾਮਲ ਹੁੰਦੇ ਸੀ।
ਪੈਂਹਠ ਰਸਮਾਂ ਨੇ, ਦੇਖੋ ਪੈਂਹਠ ਰਸਮਾਂ ਦਾ ਵੱਖਰਾ ਵੱਖਰਾ ਤਰੀਕਾ, ਵੱਖਰੀ ਵੱਖਰੀ ਟਿਊਨ ਅਤੇ ਬਖੂਬੀ ਹੈ ਜਿਹੜੀ ਇਸ ਫਿਲਮ ਦੇ ਵਿੱਚ ਦਿਖਾਈ ਗਈ ਹੈ ਜੀ।
ਤੁਸੀਂ ਵੀ ਹੁਣ ਵੈਸਟਰਨ ਕਲਚਰ ਵੀ ਦੇਖਿਆ, ਤੁਸੀਂ ਪੰਜਾਬ ਦਾ ਕਲਚਰ ਵੀ ਦੇਖਿਆ, ਪਰ ਤੁਸੀਂ ਕਦੇ ਵੀ ਉਸ ਕਲਚਰ ਦਾ ਹਿੱਸਾ ਨਹੀਂ ਬਣੇ, ਵੈਸਟਰਨ ਕਲਚਰ ਦਾ ਹਿੱਸਾ ਨਹੀਂ ਬਣੇ, ਮਤਲਬ ਪੰਜਾਬ ਦੀ ਉਹੀ ਪੰਜਾਬ ਦੇ ਕਲਚਰ ਨੂੰ, ਪੰਜਾਬੀਅਤ ਨੂੰ ਹੀ ਮਤਲਬ ਤੁਸੀਂ ਅੱਗੇ ਲੈ ਕੇ ਆਏ ਹੋ। ਤੁਸੀਂ ਤੁਹਾਡਾ ਕਦੇ ਮਨ ਨਹੀਂ ਕਰਿਆ ਵੀ ਪੰਜਾਬ ਵੈਸਟਰਨ ਕਲਚਰ ਨੂੰ ਵੀ ਦੇਖੀਏ ਇੱਕ ਵਾਰੀ ਕਿੱਦਾਂ ਦਾ ਹੁੰਦਾ?
ਨਹੀਂ, ਵੈਸਟਰਨ ਕਲਚਰ ਤਾਂ ਹੁਣ ਆਪ ਮੁਹਾਰੇ ਸਾਡੇ ਉੱਤੇ ਭਾਰੂ ਹੋਣ ਦੀ ਕੋਸ਼ਿਸ਼ ਕਰ ਰਿਹਾ, ਹੈ ਨਾ, ਤਾਂ ਸਾਡਾ ਤਾਂ ਫਰਜ਼ ਬਣਦਾ ਗਾ ਇਹ ਵੈਬ ਸੀਰੀਜ਼ ਹੈ ਜਿਹੜੀ, ਇਹਨੇ ਇਸੇ ਚੀਜ਼ ਨੂੰ ਠੱਲ ਪਾਉਣੀ ਹੈ ਨਾ, ਹੈ ਨਾ, ਲੋਕਾਂ ਨੂੰ ਦੱਸਣਾ ਗਾ ਵੀ ਇਹ ਇਹ ਸਾਡੇ ਰੀਤੀ ਰਿਵਾਜ਼ ਕੀ ਹੁੰਦੇ ਸੀਗੇ, ਕਿੱਡੀ ਵੱਡੀ ਸਾਡੇ ਮੈਮ ਹੋਰਾਂ ਦੀ ਕਿੰਨੀ ਜ਼ਿਆਦਾ ਮਿਹਨਤ ਹੈ ਇਹਦੇ ਉੱਤੇ, ਹੈ ਨਾ, ਅਤੇ ਉਹਨਾਂ ਦਾ ਡ੍ਰੀਮ ਪ੍ਰੋਜੈਕਟ ਹੈ ਇੱਕ ਬਹੁਤ ਵੱਡਾ, ਹੈ ਨਾ।
ਰੀਤੀ ਰਿਵਾਜ। ਡ੍ਰੀਮ ਪ੍ਰੋਜੈਕਟ
ਉਹਨਾਂ ਨੇ ਪਹਿਲਾਂ ਆਪਣੀਆਂ ਦਾਦੀਆਂ ਪੜਦਾਦੀਆਂ ਨੂੰ ਦੇਖਿਆ, ਨਾਨੀਆਂ ਨੂੰ ਦੇਖਿਆ, ਆਪਣੀਆਂ ਮਾਤਾ ਨੂੰ ਦੇਖਿਆ, ਫਿਰ ਉਹਨਾਂ ਨੇ ਸਾਰੀ ਚੀਜ਼ ਆਪ ਹੰਢਾਈ ਹੈ। ਉਹਨਾਂ ਨੇ ਕਿਸੇ ਤੋਂ ਲਿਆ ਨਹੀਂ, ਹੈ ਨਾ।
ਲਿਆ ਨਹੀਂ
ਉਹ ਜੋ ਉਹਨਾਂ ਦੀ ਪੂਰੀ ਜ਼ਿੰਦਗੀ ਦਾ ਤਜਰਬਾ ਹੈਗਾ, ਫਿਰ ਕਿਸੇ ਤਰ੍ਹਾਂ ਚੀਜ਼ ਨਾਲ ਕੋਈ ਛੇੜਛਾੜ ਨਹੀਂ ਕਰੀ, ਹੈ ਨਾ। ਦੇਖੋ, ਜਿਵੇਂ ਕਹਿੰਦੇ ਨੇ ਵੀ ਸਾਡੀਆਂ ਬੋਲੀਆਂ ਪਾਈਆਂ ਜਾਂਦੀਆਂ ਨੇ, ਗੀਤ ਗਾਏ ਜਾਂਦੇ ਅਤੇ ਦੋਹੇ ਲਾਏ ਜਾਂਦੇ ਨੇ, ਹੈ ਨਾ, ਬਖੂਬੀ ਉਹਨਾਂ ਨੂੰ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਗਾ।
ਜਾਂ ਗਾਏ ਜਾਂਦੇ, ਲਾਏ ਜਾਂਦੇ ਨੇ।
ਔਰ ਇਹਦੇ ਵਿੱਚ ਸਾਰਿਆਂ ਨੇ ਇੰਨਾ ਜ਼ਿਆਦਾ ਰੂਹ ਨਾਲ ਕੰਮ ਕਰਿਆ, ਹਰ ਇੱਕ ਕਲਾਕਾਰ ਨੇ।
ਕੰਮ ਕਰ
ਵੱਡੇ ਵੱਡੇ ਜਿਹੜੇ ਕਲਾਕਾਰ ਸੀਗੇ, ਹੈ ਨਾ, ਉਹ ਮੈਮ ਹੋਰਾਂ ਦੇ ਆਪਦੇ ਪਿਆਰ ਸਤਿਕਾਰ ਕਰਕੇ, ਹੈ ਨਾ, ਜਿਵੇਂ ਇੱਕ ਕੜੀ ਨਹੀਂ ਜੁੜੀ ਹੁੰਦੀ ਚੀਜ਼ ਚੀਜ਼ ਨਾਲ, ਹੈ ਨਾ।
ਪਿਆਰ
ਸੋ ਮੈਨੂੰ ਲੱਗਦਾ ਜਦੋਂ ਅਸੀਂ ਸੈੱਟ ਦੇ ਉੱਤੇ ਸੀਗੇ, ਸਾਨੂੰ ਬਹੁਤ ਜ਼ਿਆਦਾ ਆਨੰਦ ਆ ਰਿਹਾ ਸੀ ਅਤੇ ਬਹੁਤ ਕੁਝ ਸਿੱਖਣ ਨੂੰ ਮਿਲਿਆ। ਅਸੀਂ ਜ਼ਿੰਦਗੀ ਦੇ ਵਿੱਚ ਇਹ ਸਿੱਖਿਆ ਵੀ ਮੈਮ ਹੋਰਾਂ ਨੇ ਕਿਵੇਂ ਆਪਣੇ ਆਪ ਨੂੰ ਪੰਜਾਬੀ ਵਿਰਾਸਤ ਦੇ ਹਵਾਲੇ ਕਰਤਾ, ਹੈ ਨਾ, ਇੱਕ ਸਮਰਪਿਤ ਹੀ ਕਰਤਾ ਸਾਰਾ ਕੁਛ।
ਪੰਜਾਬੀ ਵਿਰਾਸਤ।
ਉਹਨਾਂ ਨੇ ਕੋਈ ਨਫਾ ਨਹੀਂ ਦੇਖਿਆ, ਕੋਈ ਨੁਕਸਾਨ ਨਹੀਂ ਦੇਖਿਆ, ਬੜੀ ਰੂਹ ਦੇ ਨਾਲ ਇਸ ਪ੍ਰੋਜੈਕਟ ਨੂੰ ਬਣਾਇਆ ਅਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਵੀ ਜਦੋਂ ਸਾਰੇ ਇਸ ਇਸ ਨੂੰ ਦੇਖਣਗੇ ਤਾਂ ਬੜਾ ਕੁਝ ਸਿੱਖਣ ਨੂੰ ਮਿਲੂਗਾ ਅਤੇ ਸਾਰੇ ਇਸ ਚੀਜ਼ ਨੂੰ ਅਪਣਾਉਣਗੇ ਜੀ।
ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ 'ਤੇ ਬੜੀ ਵਾਇਰਲ ਹੋਈ ਸੀ ਮੈਮ ਨਾਲ ਤੁਹਾਡੇ ਵਿਆਹ ਦੀ, ਜਿੱਥੇ ਤੁਸੀਂ ਉਹਨਾਂ ਨੂੰ ਮਾਂ ਬਣੇ ਮਾਂ ਮੰਨਿਆ ਅਤੇ ਤੁਸੀਂ ਇਸ ਫਿਲਮ 'ਚ ਵੀ ਉਹਨਾਂ ਨਾਲ ਕੰਮ ਕੀਤਾ, ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਜੀ। ਦੇਖੋ, ਫਿਲਮ ਦੇ ਵਿੱਚ ਇਹ ਇੱਕ ਵੈਬ ਸੀਰੀਜ਼ ਸੀ, ਹੈ ਨਾ।
ਹਾਂਜੀ।
ਉਹ ਜਿਹੜਾ ਤੁਸੀਂ ਵੀਡੀਓ ਦੀ ਗੱਲ ਕਰਦੇ, ਉਹ ਬਿਲਕੁਲ ਸੱਚਮੁੱਚ ਹੋ ਰਿਹਾ ਸੀਗਾ, ਹੈ ਨਾ। ਸਿਹਰਾਬੰਦੀ ਹੋ ਰਹੀ ਆ, ਸ਼ਗਨ ਹੋ ਰਹੇ ਨੇ ਮੇਰੇ ਅਤੇ ਉੱਥੇ ਘੋੜੀਆਂ ਗਾਈਆਂ ਜਾ ਰਹੀਆਂ ਨੇ, ਹੈ ਨਾ। ਅਤੇ ਉੱਥੇ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਮੈਂ ਬੜਾ ਇਮੋਸ਼ਨਲ ਸੀਗਾ, ਹੈ ਨਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਨੇ ਨਾ ਸਾਡੀਆਂ, ਇਹ ਸਾਡੇ ਅੰਦਰ ਤੱਕ ਜਾਂਦੀਆਂ ਨੇ, ਧੁਰ ਅੰਦਰ ਤੱਕ, ਹੈ ਨਾ, ਬੰਦੇ ਨੂੰ ਅੰਦਰੋਂ ਤੱਕ ਹਿਲਾਉਂਦੀਆਂ ਨੇਗੀਆਂ, ਹੈ ਨਾ।
ਇਮੋਸ਼ਨਲ ਜਾਂਦੇ।
ਅਤੇ ਇਹਦੇ ਵਿੱਚ ਬਹੁਤ ਡੂੰਘੀਆਂ ਗੱਲਾਂ ਕਹੀਆਂ ਜਾਂਦੀਆਂ ਨੇ ਅਤੇ ਇਕੱਲੇ ਇਕੱਲੇ ਸ਼ਬਦ ਦੇ ਵਿੱਚ ਬਹੁਤ ਕੁਝ ਸਮੋਇਆ ਹੋਇਆ ਹੈਗਾ। ਇਹੀ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨੂੰ ਦੱਸਣ ਦਾ ਸਭ ਤੋਂ ਵੱਡਾ ਉਪਰਾਲਾ ਕੀਤਾ ਗਿਆ ਇਹਦੇ ਵਿੱਚ। ਹਾਂਜੀ।
ਅਤੇ ਤੁਹਾਡਾ ਕੋਈ ਇਹੋ ਜਿਹਾ ਮੂਮੈਂਟ ਜਿਹੜਾ ਫਿਲਮ ਦਾ ਬਹੁਤ ਜ਼ਿਆਦਾ ਇਮੋਸ਼ਨਲ ਰਿਹਾ ਹੋ ਅਤੇ ਤੁਸੀਂ ਉੱਥੇ ਬਹੁਤ ਇਮੋਸ਼ਨਲ ਹੋ ਗਏ ਹੋ?
ਜਦੋਂ ਇਸ ਫਿਲਮ ਦੇ ਵਿੱਚ ਕੁੜੀ ਦੀ ਵਿਦਾਈ ਦੀਆਂ ਰਸਮਾਂ ਹੋ ਰਹੀਆਂ ਸੀ ਨਾ, ਕੁੜੀ ਵਾਲੀ ਸਾਈਡ ਜਿਹੜੀਆਂ ਵੀ ਹੋ ਰਹੀਆਂ ਸੀ, ਭਾਵੇਂ ਕੁੜੀ ਦੇ ਬਟਨਾ ਲੱਗ ਰਿਹਾ, ਭਾਵੇਂ ਕੁੜੀ ਮਾਂਹ ਦੱਬ ਰਹੀ ਹੈ, ਭਾਵੇਂ ਕੁੜੀ ਦੇ ਲੋ ਪੈ ਰਹੀ ਹੈ, ਭਾਵੇਂ ਉਹਨੂੰ ਵਿਦਾ ਕੀਤਾ ਜਾਂਦਾ। ਖਾਸ ਕਰਕੇ ਜਦੋਂ ਕੁੜੀ ਦੀ ਵਿਦਾਈ ਹੋਈ ਸੀ ਨਾ, ਇੰਨਾ ਜ਼ਿਆਦਾ ਅਸੀਂ ਆਫ ਕੈਮਰਾ ਰੋਏ, ਬਹੁਤ ਜ਼ਿਆਦਾ, ਮਤਲਬ ਕਿ ਸਾਡੇ ਸਾਰਿਆਂ ਦੇ ਨਾ ਚਿਹਰੇ 'ਤੇ ਵਰਾਗ ਸੀ, ਸੱਚੀ ਮੁੱਚੀ ਰੋਏ ਅਸੀਂ, ਘੰਟਿਆਂ ਬੱਧੀ ਸਾਡੇ ਚਿਹਰੇ ਤੋਂ ਵਰਾਗ ਨਹੀਂ ਗਿਆ। ਉਹ ਮੈਮ ਨੇ, ਸਤਵੰਤ ਜੀ ਨੇ ਜਦੋਂ ਜਿਹੜਾ ਗੀਤ ਗਾਇਆ ਨਾ ਸਾਡਾ ਚਿੜੀਆਂ ਦਾ ਚੰਬਾ, ਹੈ ਨਾ, ਉਹ ਅੰਦਰ ਤੱਕ ਹਿਲਾ ਗਿਆ।
ਚੰਬਾ। ਉਹ ਗੀਤ ਹੈ ਹੀ ਇਹੋ ਜਿਹਾ ਵੀ ਚਾਹੇ ਕੋਈ ਨੋਰਮਲ ਬੰਦਾ ਵੀ ਸੁਣ ਲੇ ਨਾ, ਨੋਰਮਲ ਦਿਨਾਂ 'ਚ ਵੀ ਸੁਣ ਲੇ, ਉਹਦਾ ਇਮੋਸ਼ਨਲ ਹੋ ਜਾਂਦਾ।
ਹਾਂ, ਉੱਥੇ ਸਾ ਉੱਥੇ ਸਾਰੇ ਸੱਚੀ ਮੁੱਚੀ ਰੋ ਰਹੇ ਨੇ, ਹੈ ਨਾ। ਉਹਦੀ ਟਿਊਨ ਦੇਖੋ, ਫਿਰ ਕੁੜੀਆਂ ਨੇ ਜਦੋਂ ਕੁੜੀ ਨੂੰ ਅੰਦਰੋਂ ਲੈ ਕੇ ਆ ਰਹੀਆਂ ਨੇ, ਹੈ ਨਾ, ਬਾਬਲ ਵਿਦਾ ਕਰੇਂਦਿਆ, ਹਾਏ ਹਾਏ, ਮਤਲਬ ਕਿ ਇੰਨੀ ਭੈੜੀ ਅੰਦਰ ਚੀਜ਼ ਪੈਂਦੀ ਹੈ ਨਾ ਵੀ ਬੰਦਾ ਨਾ ਚਾਹੁੰਦੇ। ਮੈਨੂੰ ਲੱਗਦਾ ਇਸ ਫਿਲਮ ਦਾ ਮੈਨੂੰ ਸਭ ਤੋਂ ਬੈਸਟ ਜੇ ਮੈਂ ਕਹਾਂ ਸਭ ਤੋਂ ਬੈਸਟ ਮੈਂ ਕਹਾਂ ਵੀ ਉਹ ਕੁੜੀ ਦੀ ਵਿਦਾਈ ਵਾਲਾ ਸੀਨ ਨਾ ਮੇਰੇ ਅੱਜ ਵੀ ਮੇਰੇ ਦਿਲ ਦਿਮਾਗ ਚੋਂ ਨਹੀਂ ਉਤਰ ਰਿਹਾ, ਹਨਾ। ਜਿੱਦੇ ਜਿਵੇਂ ਦੂਸਰੇ ਪਾਸੇ ਮੁੰਡੇ ਵਾਲੇ ਘਰ, ਹਨਾ, ਪਾਣੀ ਵਾਰਨ ਦੀਆਂ ਰਸਮਾਂ ਹੋ ਰਹੀਆਂ ਨੇ, ਕਿੰਨੀਆਂ ਖੂਬਸੂਰਤ ਨੇ, ਜਾਂ ਉੱਧਰ ਨਾਨਕਿਆਂ ਦਾਦਕੀਆਂ ਸਿੱਠਣੀਆਂ ਦੇ ਰਹੀਆਂ ਨੇ, ਕਿੰਨਾ ਚੰਗਾ ਲੱਗਦਾ। ਇੱਕ ਪਾਸੇ ਨਾਨਕਿਆਂ ਦਾਦਕੀਆਂ ਬੈਠੀਆਂ ਨੇ, ਇੱਕ ਪਾਸੇ ਦਾਦਕੀਆਂ, ਇੱਕ ਪਾਸੇ ਨਾਨਕਿਆਂ, ਔਰ ਇੰਨੇ ਸੋਹਣੇ ਤਰੀਕੇ ਨਾਲ ਇੱਕ ਦੂਜੇ ਨੂੰ ਸਿੱਠਣੀਆਂ ਦੇ ਰਹੀਆਂ ਨੇ।
ਦਾਦਕੇ ਨਾਨਕੇ।
ਪਰ ਅੱਜ ਕੱਲ੍ਹ ਪਤਾ ਕੀ ਹੋ ਗਿਆ, ਅੱਜ ਕੱਲ੍ਹ ਸਟੇਜਾਂ 'ਤੇ ਲਾ ਲਓ ਜਾਂ ਕਿਤੇ ਵੀ ਲਾ ਲਓ, ਉਹ ਮਾਹੌਲ ਹੀ ਵਿਗਾੜਤਾ।
ਹਾਂ, ਪੈਲਸਾਂ 'ਚ ਵਿਆਹ ਹੁੰਦਾ, ਅੱਜ ਕੱਲ੍ਹ ਦੇਖਣ ਨੂੰ ਮਿਲਦਾ ਹੀ ਨਹੀਂ ਉਹ ਮਾਹੌਲ।
ਹਾਂ, ਨਹੀਂ ਨਹੀਂ, ਸਟੇਜਾਂ ਦੇ ਉੱਤੇ ਵੀ ਸਿੱਠਣੀਆਂ ਦੀ ਟਿਊਨਾਂ ਕਿੱਧਰ ਨੂੰ ਗਈਆਂ, ਉਹ ਸਿੱਠਣੀਆਂ ਦਿੱਤੀਆਂ ਕਿੱਥੇ ਜਾਂਦੀਆਂ ਨੇ? ਇਸ ਇਸ ਫਿਲਮ ਦੇ ਵਿੱਚ, ਵੈਬ ਸੀਰੀਜ਼ ਦੇ ਵਿੱਚ ਇਹ ਵੀ ਦਿਖਾਇਆ ਗਿਆ ਵੀ ਸਿੱਠਣੀਆਂ ਦੇਣ ਦਾ ਮੌਕਾ ਕਿਹੜਾ ਹੈਗਾ ਔਰ ਕਿਵੇਂ ਕਿਵੇਂ ਉਹ ਬਹਿੰਦੀਆਂ ਸੀ, ਕੀ ਉਹਨਾਂ ਦੇ ਹਾਸੇ ਠਾਠੇ ਸੀ ਤੇ ਕਿਵੇਂ ਕਿਸ ਤਰ੍ਹਾਂ ਦੀ ਮੂਵਮੈਂਟ ਸੀ ਉਹਨਾਂ ਦੀ, ਹਨਾ।
ਮੌਕਾ ਕਿਹੜਾ।
ਤੇ ਉਹ ਮੁੰਡੇ ਵਾਲੇ ਘਰ ਦੀ ਗੱਲ ਕਰੀਏ ਤਾਂ ਸਿੱਠਣੀਆਂ ਹੋ ਗਿਆ, ਉੱਥੋਂ ਦੀ ਜਾਗੋ ਹੋ ਗਈ ਉਹਨਾਂ ਦੀ, ਕੁੜੀ ਵਾਲੇ ਘਰ ਦੇ ਵਿੱਚੋਂ ਕੁੜੀ ਦੀ ਵਿਦਾਈ ਹੋ ਗਈ। ਮਤਲਬ ਕਿ ਵੀ ਮੈਂ ਮੇਰੇ ਤਾਂ ਇਹ ਹਰ ਹਰ ਪਲ ਮੇਰੀਆਂ ਅੱਖਾਂ ਦੇ ਸਾਹਮਣੇ ਸੀਨ ਕਦੇ ਨਹੀਂ ਜਾਂਦੇ, ਬਹੁਤ ਬਹੁਤ ਚੰਗੇ ਲੱਗੇ। ਇਹ ਸੀਨ ਮੈਨੂੰ ਸਭ ਤੋਂ ਬੈਸਟ ਲੱਗੇ।
ਤੇ ਨਾਲ ਹੀ ਮਤਲਬ ਕਿਹੜੇ ਓਕੇਜ਼ਨ 'ਤੇ ਕਿਹੜਾ ਗਾਣਾ ਗਾਣਾ ਚਾਹੀਦਾ, ਉਹ ਵੀ ਇਸ ਫਿਲਮ 'ਚ ਬਹੁਤ ਦਿਖਾਇਆ ਵੀ ਮੈਮ ਨੇ ਦੱਸਿਆ ਵੀ ਸੱਤਰ ਗਾਣੇ ਨੇ ਇਸ ਫਿਲਮ 'ਚ, ਵੈਬ ਸੀਰੀਜ਼ 'ਚ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਔਰ ਔਰ ਹਰ ਹਰ ਇੱਕ ਦੀ ਟਿਊਨ ਵੱਖਰੀ ਹੈ, ਉਹਨੂੰ ਗਾਉਣ ਦਾ ਤਰੀਕਾ ਬੜਾ ਸੋਹਣਾ ਗਾ, ਹਨਾ। ਮਤਲਬ ਕਿ ਵੀ ਜਦੋਂ ਕੋਈ ਵੀ ਗੀਤ ਸਾਡੇ ਕੰਨਾਂ 'ਚ ਪੈਂਦਾ ਗਾ ਨਾ, ਅਸੀਂ ਆਪ ਮੁਹਾਰੇ ਅੱਖਾਂ ਮੀਚ ਜਾਂਦੇ ਹੁੰਦੇ ਨੇ ਵੀ ਉਹ ਪਿੱਛੇ ਚਲੇ ਜਾਂਦੇ ਹਾਂ, ਹਨਾ, ਉਹ ਕਲਪਨਾ ਕਰਨ ਲੱਗ ਜਾਂਦੇ ਆਪਾਂ, ਹਨਾ, ਵੀ ਯਾਰ ਉਦੋਂ ਐਂ ਹੁੰਦਾ ਸੀਗਾ, ਆਹ ਕੁਛ ਐਂ ਹੁੰਦਾ ਸੀ। ਉਹ ਸ਼ਬਦ ਕਿੰਨੇ ਕੀਮਤੀ ਨੇ ਉਹਦੇ ਵਿੱਚ, ਕਿੰਨੇ ਭਾਰੂ ਸ਼ਬਦ ਨੇ, ਇੱਕ ਸ਼ਬਦ ਦੇ ਵਿੱਚ ਕਿੰਨਾ ਕੁਝ ਕਿਹਾ ਗਿਆ ਗਾ, ਕੁੱਜੇ ਵਿੱਚ ਸਮੁੰਦਰ ਬਣਦਾ।
ਕੀਮਤੀ
ਜੇ ਤੁਸੀਂ ਵਿਆਖਿਆ ਕਰਨ ਲੱਗ ਜਾਓ ਨਾ, reetan naal preeta ਪਹਿਲੇ ਟਾਈਟਲ ਗੀਤ ਤੋਂ ਲੈ ਕੇ ਉਹਦੇ ਅਖੀਰਲੇ ਗੀਤ ਤੱਕ, ਮੈਨੂੰ ਲੱਗਦਾ ਸਾਨੂੰ ਪਤਾ ਨਹੀਂ ਕਿੰਨਾ ਸਮਾਂ ਲੱਗ ਜਾਊਗਾ ਉਹਦੀ ਜੇ ਆਪਾਂ ਵਿਆਖਿਆ ਕਰਨ ਲੱਗ ਜਾਈਏ।
reetan preeta
ਬੜਾ ਕੁਛ ਸਾਡਾ ਕਿੰਨਾ ਅਮੀਰ ਵਿਰਸਾ ਗਾ, ਅੱਖਾਂ ਭਰ ਆਉਂਦੀਆਂ ਨੇ ਕਈ ਵਾਰ ਤਾਂ ਵੀ ਮੈਨੂੰ ਇਹ ਲੱਗਦਾ ਗਾ ਵੀ ਆਪਣੀ ਜ਼ਿੰਦਗੀ ਦੇ ਵਿੱਚ ਵੀ ਮੈਡਮ ਹੋਰਾਂ ਨੇ ਐਡਾ ਸੋਹਣਾ ਕੰਮ ਕਰਤਾ ਨਾ, ਜਿਹੜਾ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਆ ਪ੍ਰਮਾਤਮਾ ਉਹਨਾਂ ਤੋਂ ਬਹੁਤ ਸੋਹਣਾ ਕਾਰਜ ਹੈ ਜਿਹੜਾ ਤੁਸੀਂ ਕਰਾ ਲਿਆ, ਤੇ ਜਿਹੜਾ ਇੱਕ ਐਸਾ ਦਸਤਾਵੇਜ਼ ਆ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸਦਾ ਵਰਦਾਨ ਰਹੇਗਾ।
ਪੀੜ੍ਹੀਆਂ ਸਦਾ ਵਰਦਾਨ ਹੈ।
ਹਾਂਜੀ,
ਤੇ ਜੇ ਨਾਂ ਅਸੀਂ ਪੜ੍ਹੀਏ, ਉਹ ਨਾਂ ਵੀ ਇਹੋ ਜਿਹਾ reetan naal preeta, ਮਤਲਬ ਸਾਡੀਆਂ ਰੀਤਾਂ ਨਾਲ ਰਿਵਾਜ਼ਾਂ ਨਾਲ ਉਹ ਪ੍ਰਿਆ ਪ੍ਰੇਮ ਹੋ ਗਿਆ, ਉਹ ਪਿਆਰ ਹੋ ਗਿਆ ਉਹ ਜਿਹਾ।
ਬਿਲਕੁਲ ਜੀ।
ਅਤੇ ਉਸੇ ਤੁਸੀਂ ਗੱਲ ਕਰੀਏ ਵੀ ਜੇ ਪੰਜਾਬ ਦੇ ਕਲਚਰ ਲਈ, ਪੰਜਾਬ ਦੇ ਸੱਭਿਆਚਾਰ ਨੂੰ ਤੁਸੀਂ ਹਮੇਸ਼ਾ ਅੱਗੇ ਪ੍ਰਮੋਟ ਕੀਤਾ, ਤੁਹਾਨੂੰ ਕਦੇ ਲੱਗਿਆ ਵੀ ਤੁਹਾਨੂੰ ਕਿਸੇ ਨੇ ਪਿੱਛੇ ਵੀ ਖਿੱਚਿਆ ਇਸ ਇਸ ਕਲਚਰ ਨੂੰ ਪ੍ਰਮੋਟ ਕਰਨ ਲਈ?
ਦੇਖੋ, ਇਹਦੇ ਵਿੱਚ ਨਾ ਕਈ ਚੀਜ਼ਾਂ ਹੁੰਦੀਆਂ ਨੇ, ਕਈਆਂ ਦੇ ਨਾ ਗਲਤ ਚੀਜ਼ਾਂ ਦਾ ਪ੍ਰਚਾਰ ਜ਼ਿਆਦਾ ਹੋ ਜਾਂਦਾ ਹੁੰਦਾ, ਹਨਾ, ਵੀ ਜਿਵੇਂ ਹਾਂ ਨੈਗੇਟਿਵਿਟੀ ਜ਼ਿਆਦਾ ਹੁੰਦੀ ਆ, ਜਾਂ ਜਿਹੜੀਆਂ ਕਈ ਵਾਰ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਨਾ ਜਿਹੜੀਆਂ ਚੀਜ਼ਾਂ ਦਾ ਸਾਨੂੰ ਦੁੱਖ ਲੱਗਦਾ ਹੁੰਦਾ, ਹਨਾ, ਜਿਵੇਂ ਗਲਤ ਚੀਜ਼ਾਂ ਨੂੰ ਜ਼ਿਆਦਾ ਪ੍ਰਮੋਟ ਕੀਤਾ ਜਾਂਦਾ ਹੁੰਦਾ, ਹਨਾ।
ਹੂੰ ਹਾਂ, ਨੈਗੇਟਿਵਿਟੀ ਜਲਦੀ ਸਪਰੈਡ ਹੁੰਦੀ ਹੈ। ਹੂੰ ਹੂੰ
ਉਹ ਅਸਲੀਅਤ ਦੇ ਵਿੱਚ ਕੀ ਹੈ ਜਾਂ ਕਿਹੜੀ ਚੀਜ਼, ਅਸੀਂ ਕਹਿੰਦੇ ਹਾਂ ਵੀ ਭਾਵੇਂ ਸਾਨੂੰ ਸਫਲਤਾ ਮਿਲੇ ਨਾ ਮਿਲੇ, ਪਰ ਅਸੀਂ ਇੱਕ ਚੰਗੀ ਚੀਜ਼ ਦਾ ਹੀ ਹੋਕਾ ਦੇਵਾਂਗੇ, ਚੰਗੀ ਚੀਜ਼ ਦੀ ਗੱਲ ਕਰਾਂਗੇ, ਹਨਾ। ਸਾਨੂੰ ਉਹਦੇ ਨਾਲ ਇਹ ਮਤਲਬ ਨਹੀਂ ਹੈਗਾ ਵੀ ਇਹ ਚੀਜ਼ ਸਾਡੀ ਅੱਗੇ ਜਾਂਦੀ ਹੈ ਜਾਂ ਨਹੀਂ ਜਾਂਦੀ ਹੈ। ਤਾਂ ਸਾਡਾ ਮਕਸਦ ਇਹੀ ਰਿਹਾ ਹੈਗਾ ਵੀ ਜਿਹੜੀ ਚੀਜ਼ ਹੈ, ਅਸਲੀਅਤ ਹੈ, ਚੰਗੀ ਹੈ, ਅਸੀਂ ਉਸੇ ਦੀ ਗੱਲ ਕਰਾਂਗੇ, ਅਸੀਂ ਦੂਸਰੇ ਦੀ ਗੱਲ ਹੀ ਨਹੀਂ ਕਰਦੇ।
ਤੇ ਜੇ ਗੱਲ ਕਰੀਏ ਹੁਣ, ਜਿਹੜਾ ਇੱਕ ਵਿਆਹ ਹੈ ਉਹ ਦੋ ਪਰਿਵਾਰਾਂ ਦਾ ਹੁੰਦਾ, ਇੱਕ ਮੁੰਡੇ ਕੁੜੀ ਦਾ ਨਹੀਂ ਹੁੰਦਾ। ਪਰ ਅੱਜ ਕੱਲ੍ਹ ਵਿਆਹ ਦਾ ਮਤਲਬ ਹੀ ਬਿਲਕੁਲ ਬਦਲ ਗਿਆ ਹੈ। ਹੁਣ ਜੇ ਲਿਵਿੰਗ ਰਿਲੇਸ਼ਨਸ਼ਿਪ ਦਾ ਕੰਸੈਪਟ ਆ ਗਿਆ, ਉਹਦੇ ਬਾਰੇ ਥੋੜ੍ਹਾ ਜਾਣਕਾਰੀ ਦਿਓਗੇ? ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ, ਦੇਖੋ, ਇਹ ਆਹੀ ਇਹ ਇਹ ਸਾਰੀ ਜਾਣਕਾਰੀ ਹੋਈ ਹੈ ਜਿਹੜੀ ਵੈਬ ਸੀਰੀਜ਼ ਬਣੀ ਹੈ, ਇਹ ਇਹੀ ਸਮਝਾਉਣ ਦੇ ਲਈ ਹੈ ਲੋਕਾਂ ਨੂੰ ਵੀ ਸਾਡੇ ਇਹ ਸਾਡਾ ਕਲਚਰ ਕਿੰਨਾ ਅਮੀਰ ਆ, ਕਿੰਨਾ ਕੁਝ ਸਮੋਇਆ ਹੋਇਆ ਇਹਦੇ ਵਿੱਚ, ਰਿਸ਼ਤੇ ਨਾਤੇ ਕਿੰਨਾ ਕੁਝ ਇਹਦੇ ਵਿੱਚ ਪਿਆ ਗਾ, ਹਨਾ।
ਹੂੰ ਵੈਬ ਸੀਰੀਜ਼ ਹੈ।
ਤਾਂ ਜਿਹੜਾ ਸਿਸਟਮ ਅੱਜ ਕੱਲ੍ਹ ਚੱਲ ਰਿਹਾ, ਤੇ ਇਹ ਤਾਂ ਸਾਡੀ ਨੌਜਵਾਨ ਪੀੜ੍ਹੀ ਨੂੰ ਸਾਡੇ ਸੱਭਿਆਚਾਰ ਨਾਲੋਂ ਵੱਖ ਕਰ ਰਿਹਾ ਹੈਗਾ, ਹਨਾ।
ਵੱਖ ਕਰ।
ਇਹੀ ਚੀਜ਼ਾਂ ਉਹਦੇ ਨਾਲ ਜੋੜਨ ਦੇ ਲਈ ਹੈ।
ਤੇ ਸਾਡੀ ਆਡੀਅੰਸ ਨੂੰ ਕੋਈ ਆਡੀਅੰਸ ਨੂੰ ਸਾਡੀ ਕੋਈ ਮੈਸੇਜ ਦੇਣਾ ਚਾਹੋਗੇ ਰੀਤਾਂ ਨਾਲ
ਨਹੀਂ, ਮੈਂ ਇਹੀ ਸੁਨੇਹਾ ਦੇਵਾਂਗਾ ਵੀ ਸਾਰਿਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰਦੇ ਹਾਂ ਵੀ ਚੌਪਾਲ ਦੇ ਉੱਤੇ ਸਾਡੀ ਇਹ ਜਿਹੜੀ ਗੁਰੂ ਮਾਂ ਡਾਕਟਰ ਪ੍ਰਭਸ਼ਰਨ ਕੌਰ ਸਿੱਧੂ ਜੀ ਵੱਲੋਂ ਇਹ ਵੈਬ ਸੀਰੀਜ਼ ਹੈ reetan naal preeta ਰਿਲੀਜ਼ ਹੋ ਚੁੱਕੀ ਆ। ਸਾਰਿਆਂ ਨੇ ਗਾਹਾਂ ਦੀ ਗਾਹਾਂ ਆਪਦੇ ਰਿਸ਼ਤੇਦਾਰਾਂ ਨੂੰ ਕਹਿ ਕੇ ਇੱਕ ਵਾਰੀ ਬੇਨਤੀ ਵੀ ਸਾਰੇ ਇੱਕ ਵਾਰੀ ਨੂੰ ਜ਼ਰੂਰ ਵੇਖੋ, ਤੁਹਾਨੂੰ ਦੇਖ ਕੇ ਆਪਣੇ ਆਪ ਪਤਾ ਲੱਗ ਜਾਊਗਾ ਵੀ ਇਹਦੇ ਵਿੱਚ ਕੀ ਕਿਹਾ ਗਿਆ ਔਰ ਸਾਡਾ ਸੱਭਿਆਚਾਰ ਕਿੰਨਾ ਅਮੀਰ ਹੈ ਤੇ ਕਿੱਡੀ ਸੋਹਣੀ ਚੀਜ਼ ਹੈ, ਕਿੱਡੀ ਵਧੀਆ ਜਿਹੜੀ ਸਾਡੀ ਵਿਰਾਸਤ ਦੀ ਗੱਲ ਹੈ ਜਿਹੜੀ ਇਹ ਇਸ ਵੈਬ ਸੀਰੀਜ਼ ਵਿੱਚ ਕਰੀ ਹੈ।
ਵਿਰਾਸਤ ਦੀ ਗੱਲ ਹੈ। ਸਾ
ਤੇ ਸਾਰਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਜਿੰਨਾ ਹੋ ਸਕਦਾ ਇਹਨੂੰ ਵੱਧ ਤੋਂ ਵੱਧ ਵੇਖੋ, ਵੇਖ ਕੇ ਅੱਗੇ ਦੇ ਅੱਗੇ ਵੀ ਕਹੋ, ਤਾਂ ਕਿ ਇਹੋ ਜਿਹੀਆਂ ਚੀਜ਼ਾਂ ਮੈਨੂੰ ਲੱਗਦਾ ਸਦੀਆਂ ਬਾਅਦ ਹੀ ਆਉਂਦੀਆਂ ਹੁੰਦੀਆਂ ਨੇ, ਨਹੀਂ ਤਾਂ ਆਪਾਂ ਬੜਾ ਕੁਝ ਵੇਖਦੇ ਰਹਿੰਦੇ ਹਾਂ।
ਚੀਜ਼ਾਂ ਸਦੀਆਂ ਬਾਅਦ।
ਤੇ ਕਮਾਲ ਦੀ ਵੈਬ ਸੀਰੀਜ਼ ਹੈ ਇਹ।
ਤੇ ਮੈਂ ਵੀ ਤੁਹਾਨੂੰ ਅੱਗੇ ਬੇਨਤੀ ਕਰਦੀ ਹਾਂ ਵੀ।